ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਉਸ ਕਿਲੇ ਦੇ ਦਰਸ਼ਨ ਕਰਵਾ ਰਹੇ ਹਾਂ ਜਿੱਥੋਂ ਦੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਉਹ ਰਸਤਾ ਦਿਸ ਰਿਹਾ, ਉਵੇਂ ਗੇਟ ਦਿਸ ਰਿਹਾ ਜਿੱਥੋਂ ਦੀ ਲੈ ਕੇ ਆਏ ਸੀ, ਕਿਉਂਕਿ ਕਿਲਾ ਜਿਹੜਾ ਮਾਨ ਸਿੰਘ ਰਾਜਾ ਤੋਮਰ ਨੇ ਬਣਵਾਇਆ ਸੀ। ਉਸ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਜੋ ਇੱਥੇ ਰਾਜ ਕਰਦਾ ਸੀ ਤੇ ਉਧਰ ਜੇਲ੍ਹ ਬਣਵਾਈ ਗਈ ਸੀ ਉੱਥੇ, ਜਿੱਥੇ 52 ਰਾਜਿਆਂ ਨੂੰ ਰੱਖਿਆ ਗਿਆ। ਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਭਗਤੀ ਕੀਤੀ। ਤਕਰੀਬਨ ਥੋੜ੍ਹੇ ਸਮੇਂ ਵਾਸਤੇ ਉਹਨਾਂ ਨੂੰ ਆਪਣੀ ਚੜ੍ਹਦੀ ਕਲਾ ਵਾਸਤੇ ਕੈਦ ਕੀਤਾ ਗਿਆ ਸੀ ਤੇ ਜਹਾਂਗੀਰ ਬਾਦਸ਼ਾਹ ਨੇ। ਤੇ ਉਸ ਤੋਂ ਬਾਅਦ ਉੱਥੇ ਰਾਜਿਆਂ ਨੂੰ ਰੱਖਿਆ ਗਿਆ ਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕੀਤੀ। ਫਿਰ ਉਹਨਾਂ ਨੂੰ ਜਦੋਂ ਰਿਹਾ ਕਰਵਾ ਕੇ ਉੱਥੋਂ ਲੈ ਕੇ ਆਏ ਤਾਂ ਇੱਥੋਂ ਦੀ ਲੈ ਕੇ ਗਏ, ਕੱਢਿਆ ਗਿਆ ਸੀ ਉਹਨਾਂ ਨੂੰ। ਤੇ ਫਿਰ ਬੜਾ ਬਾਹਰ ਮਾਣ ਸਤਿਕਾਰ ਕੀਤਾ। ਬਾਬਾ ਬੁੱਢਾ ਜੀ ਵਰਗੇ ਵੀ ਇੱਥੇ ਆਉਂਦੇ ਸੀ, ਸੰਗਤਾਂ ਨੂੰ ਲੈ ਕੇ ਚੌਂਕੀਆਂ ਕਰਦੇ ਸੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।